ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਸਵੇਰ ਦੇ ਵੱਜ ਗਏ ਨੌ ਕੁ, ਤੇ ਹੁਣ ਅਸੀਂ ਚਾਹ ਚੂ ਪੀ ਕੇ ਤੇ ਆਏ ਸੀ ਖੇਤ ਨੂੰ, ਮੈਂ, ਸਾਹਿਬ ਤੇ ਤਾਇਆ ਜੀ। ਤੇ ਅੱਜ ਸਾਗ ਸੀਗਾ ਧਰਨਾ, ਤੇ ਇੱਧਰ ਸਾਗ ਸੀਗਾ ਕੁਦਰਤੀ ਮਿਲ ਗਿਆ ਸਾਨੂੰ। ਤੇ ਪਾਲਕ ਤੇ ਬਾਕੀ ਬਾਥੂ ਬੂਥੂ, ਮੇਥੇ ਮੇਥੀ ਸਾਰਾ ਕੁਝ ਆਪਣਾ ਘਰੇ ਹੈਗਾ, ਇਹ ਤਿਆਰ ਆਪਦਾ ਕਰਿਆ ਵਾ। ਤੇ ਸਾਗ ਇੱਕ ਵਾਰ ਤਾਂ ਆਪਾਂ ਧਰ ਲਿਆ ਸੀ, ਉਦੋਂ ਬਾਅਦ ਉਹ ਪੱਤਰੇ ਜਿਹੇ ਵਾਲਾ ਸਾਗ ਸੀਗਾ, ਉਹਨਾਂ ਵਧੀਆ ਬਣਿਆ ਨੀਗਾ। ਤੇ ਸਾਗ ਅਸੀਂ ਆਖਿਆ ਚਲੋ ਇੱਧਰੋਂ ਖੇਤਾਂ 'ਚੋਂ ਲੈ ਲੂ ਆਉਣੇ ਹੈਗੇ, ਤੇ ਅਸੀਂ ਇੱਧਰ ਖੇਤ ਆ ਗਏ ਸੀਗੇ। ਤੇ ਸਾਹਿਬ ਸਿੰਘ ਆਪਦੀ ਮਸਤੀ 'ਚ ਤੁਰਿਆ ਫਿਰਦਾ ਹੈਗਾ। ਆ ਦੇਖੋ, ਉਹ ਤੁਰਿਆ ਫਿਰਦਾ ਹੈਗਾ ਸਾਈਕਲ ਹੀ ਭਜਾ ਕੇ ਮਸਤੀ 'ਚ ਆਪਦੀ 'ਚ। ਤਾਇਆ ਜੀ ਨੇ ਮਗਰ ਸਾਗ ਤੋੜ ਕੇ ਧਰਤਾ ਸਾਈਕਲੀ ਦੇ, ਸਾਡੇ ਕੋਲ ਹੈ ਨਹੀਂ ਸੀ ਕੁਛ ਬੰਨ੍ਹਣ ਨੂੰ। ਉੱਦਾਂ ਹੀ ਅਸੀਂ ਤਾਂ ਗੇੜਾ ਲਾਉਣ ਆਏ ਸੀ, ਪਰ ਸਾਨੂੰ ਸਾਗ ਮਿਲ ਗਿਆ ਸੀ ਇੱਧਰੋਂ। ਤੇ ਇਹ ਕਹਿੰਦਾ ਮੈਂ ਸਾਗ ਨਹੀਂ ਵਿੱਚ ਰੱਖਣ ਦੇਣਾ, ਪਰ ਮਸਾਂ ਵਰਾਇਆ ਵੀ ਨਹੀਂ ਪੁੱਤ, ਆਪਾਂ ਸਾਗ ਧਰਨਾ ਘਰੇ ਜਾ ਕੇ, ਵੀ ਮੰਗਾਇਆ ਮੰਮਾ ਨੇ ਘਰੇ। ਤੇ ਹੁਣ ਖੇਡਦਾ ਫਿਰਦਾ ਵੀ ਦੇਖੋ, ਦਿਖਾਉਣਾ ਤੁਹਾਨੂੰ। ਉਹ ਕੀ ਕਰੀ ਜਾਂਦਾ ਤੂੰ? ਹੈਂ? ਹੈਲੋ ਕਰਦੇ ਸਾਰਿਆਂ ਨੂੰ ਪੁੱਤ, ਹੈਲੋ ਕਰਦੇ। ਕੱਲ੍ਹ ਨੂੰ ਆਉਂਗਾ, ਘਰੇ ਜਾਣਾ। ਚੰਗਾ, ਅਸੀਂ ਤਾਂ ਸਾਗ ਤੋੜ ਕੇ ਆਉਣੇ ਆ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ, ਤਾਇਆ ਜੀ ਸਾਗ ਤੋੜੀ ਜਾਂਦੇ ਆ। ਬਹੁਤ ਹਿੰਮਤ ਕਰਦੇ ਆ ਵਿਚਾਰੇ। ਅਸੀਂ ਕਿਹਾ ਕੱਪੜੇ ਭਿੱਜ ਜਾਣਗੇ, ਤਰੇਲ ਬਾਹਲੀ। ਕਹਿੰਦੇ ਨਹੀਂ ਨਹੀਂ, ਹੁਣ ਆਪਾਂ ਆਏ ਹੈਗੇ ਹਾਂ, ਸਾਗ ਵਧੀਆ ਲੈ ਚੱਲਦੇ ਹਾਂ। ਤੇ ਇੰਨੇ ਨਾਲ ਚਲੋ ਨਾਲੇ ਤਾਂ ਥੋੜ੍ਹੀ ਬਹੁਤੀ ਮੌਜ ਮਸਤੀ ਹੋ ਜਾਂਦੀ ਹੈ, ਸਾਹਿਬ ਆ ਜਾਂਦਾ ਹੈਗਾ, ਇਹਦਾ ਜੀਅ ਲੱਗ ਜਾਂਦਾ ਹੈਗਾ। ਤੇ ਨਾਲੇ ਬੱਚਾ ਫਿਰ ਤੁਹਾਨੂੰ ਪਤਾ ਮਿੱਟੀ 'ਚ ਜੇ ਖੇਡੂਗਾ ਤੇ ਚੰਗਾ ਇਹਦੇ ਲਈ, ਸਿਹਤ ਵਾਸਤੇ ਬੈਨੀਫਿਟ ਨੇ। ਤੇ ਨਾਲੇ ਇਹਨੂੰ ਫਿਰ ਖੇਤਾਂ ਬਾਰੇ ਸਾਰਾ ਪਤਾ ਲੱਗਦਾ ਹੈਗਾ, ਖੇਤ ਨਾਲ ਇਹਦਾ ਮੋਹ ਪਿਆਰ ਹੋ ਗਿਆ ਹੁਣ। ਤੇ ਆ ਦੇਖੋ ਕਿੰਨਾ ਖੁਸ਼ ਹੈਗਾ ਸਾਹਿਬ। ਹੁਣ ਤੂੰ ਕਿੱਥੇ ਚੱਲਿਆ ਹੈਂ? ਤਾਇਆ ਜੀ ਨੂੰ ਆ ਜਾਂਦੇ ਪੁੱਤ। ਹੁਣ ਕਹਿੰਦਾ ਆਪਣੇ ਖੇਤ ਜਾਣਾ ਪਿੱਛੇ, ਉੱਥੇ ਖੇਡਦਾ ਹੁੰਦਾ ਇਹ, ਤੁਹਾਨੂੰ ਅੱਗੇ ਮੈਂ ਦਿਖਾਉਣਾ ਹੁੰਦਾ। ਪੁੱਤ ਆ ਜਾਂਦੇ, ਤਾਇਆ ਜੀ ਨੂੰ ਆ ਜਾਂਦੇ, ਫਿਰ ਚੱਲਦੇ ਆ। ਚੱਲ ਬਹੁਤ ਆ ਤਾਇਆ, ਇੱਕ ਚੀਜ਼ ਨਹੀਂ ਉਹ ਹੋ ਗਈ, ਕੁਛ ਆ ਹੋ ਗਿਆ, ਆਪਾਂ ਨੂੰ ਮੁੱਕਦਾ ਨਹੀਂ, ਚਾਰ ਤਾਂ ਜਾਣੇ ਆ ਆਪਾਂ, ਹਨਾ? ਬਹੁਤ ਹੋਊਗਾ ਇੰਨਾ।
ਆਈਏ ਕਾ ਚਲ।
ਬਹੁਤ ਉੱਥੇ ਹੀ ਰੱਖ, ਐਂ ਲੈ ਚੱਲਦੇ ਆ ਜਾਂ ਸਾਈਕਲੀ ਤੇ ਰੱਖ ਲੈਣੇ।
ਮੈਂ ਦੇਖੋ ਖੇਤ ਵਿੱਚ।
ਕੱਪੜੇ ਤੇਰੇ ਫੇਰ ਸਾਰੇ ਖਰਾਬ ਹੋ ਗਏ।
ਕੋਈ ਕੋਈ
ਤੇ ਤਾਈ ਨੇ ਕਹਿਣਾ ਮੈਂ ਆਖਿਆ ਸੀ ਵੀ ਤੁਸੀਂ ਨਾ ਵੜਿਓ ਤਰੇਲ 'ਚ।
ਅਸੀਂ ਕਿਹੜਾ ਸਾਗ ਚੋਣਿਆ ਇਤਾ ਬੱਤ ਰਹਿ ਲਗਾ ਸੀ।
<laughs> ਸਹੀ ਗੱਲ ਆ, ਸਾਗ ਵੀ ਖਾਣਾ ਫਿਰ ਹੁਣ ਕੱਪੜੇ ਤਾਂ ਖਰਾਬ ਹੋਣਗੇ। ਰੋਕ ਪੁੱਤ, ਸਾਗ ਰੱਖ ਲਈਏ। ਹੁਣ ਜਦੋਂ ਕੋਲੇ ਜਾਵਾਂਗੇ ਤਾਂ ਭਜਾ ਲੈਣੀ ਆ।
ਮੈਂ ਮੇਰੇ ਸਾਹ ਦਾ
ਸਾਗ ਆਹ ਰੱਖ ਲੈ ਪੁੱਤ ਸਾਗ, ਫਿਰ ਚੱਲਦੇ ਆਂ ਆਪਾਂ।
ਅਕਲ ਦਿਮਾਗ ਦਿਮਾਗ ਕੰਮ ਨਹੀਂ ਕਰਦਾ ਮੇਰੇ ਸਾਹ ਦਾ ਵੀ ਆਪ ਵੀ ਆਪਦੇ।
ਚੰਗਾ, ਗੱਡੀ ਤੇ ਸਾਗ ਰੱਖ, ਰੱਖ ਗੱਡੀ ਤੇ ਸਾਗ।
ਚੱਲ ਵੀ ਗੱਡੀ ਤੇ ਸਾਗ ਰੱਖ ਕੇ ਚੱਲੀਏ।
ਦੂਜਾ
ਚੱਲ ਉੱਥੇ ਹੀ ਚੱਲੇ ਆ। ਉਹ ਤੂੰ ਸਾਗ ਨਾ ਖਿਲਾਰ ਜੀ ਯਾਰ, ਗੱਡੀ ਤੇ ਸਾਗ ਰਖਾ ਕੇ ਤਾਂ ਤੁਰ ਪਿਆ ਤੇ ਸਾਗ ਤੂੰ ਸਾਰਾ ਖਿਲਾਰ ਦੇਣਾ ਰਸਤੇ 'ਚ। ਹੌਲੀ ਚੱਲੋ ਸਰ ਜੀ, ਹੌਲੀ ਸਰਦਾਰ ਜੀ, ਹੌਲੀ।
ਪੈਰ ਕਿਲਾ ਹੋ।
ਓਏ ਆਪਦੀ ਗੱਡੀ ਛੱਡ ਗਿਆ ਹੁਣ ਤੂੰ, ਸਿੱਪਰ ਮਗਰ ਭੱਜ ਗਿਆ। ਤਾਇਆ ਕੀ ਕਹਿੰਦਾ ਤੇਰੇ ਸਿੱਪਰ ਨੂੰ? ਹੈਂ ਦੱਸ ਨਾ, ਤਾਏ ਬਿਨਾਂ ਫਿਰ ਜੀ ਲਾਉਣਾ ਤੂੰ ਜਦੋਂ ਘਰੇ ਉੱਠ ਜਾਂਦਾ ਹੋ ਜਾਂਦਾ। ਤਾਇਆ ਜੀ ਆਪਾਂ ਨੂੰ ਛੱਡ ਕੇ ਚੱਲਿਆ ਏ। ਇੱਥੇ ਰੱਖ ਦੇ ਸਿੱਪਰ, ਇੱਥੇ ਰੱਖਿਆ ਨਹੀਂ ਜਾਣਾ, ਰੱਖੇਗਾ ਕਿਵੇਂ ਇੱਥੇ? ਇੱਥੇ ਤਾਂ ਪਹਿਲਾਂ ਕਾਰਾਂ ਤੂੰ ਰੱਖੀ ਬੈਠਾ ਦੋ, ਵਿੱਚ ਫਸਾਈ ਬੈਠਾ ਉਹਨਾਂ ਨੂੰ। ਹੱਥ 'ਚ ਫੜ ਹੁਣ ਇਹਨੂੰ, ਚੱਲ ਇੱਥੇ ਸਾਗ ਰੱਖਿਆ, ਮੈਨੂੰ ਫੜਾ ਦੇ ਲੈ। ਠੀਕ ਠਾਕ ਹੋਵੋਗੇ। ਤੇ ਅੱਜ ਦਾ ਆਪਣਾ ਸ਼ਡਿਊਲ ਸੀਗਾ ਇੱਕ ਮੈਰਿਜ ਦਾ। ਮੈਰਿਜ ਦੇ ਵਿੱਚ ਜਾ ਕੇ ਮੈਂ ਵਾਪਸ ਆ ਗਿਆ। ਫੰਕਸ਼ਨ ਵਧੀਆ ਸੀਗਾ ਸਾਰਾ। ਤੇ ਵੈਸੇ ਹੀ ਅਸੀਂ ਮੈਨੂੰ ਲੱਗਦਾ ਵੀ ਬਾਰਾਂ ਕੁ ਵਜੇ ਘਰੋਂ ਗਏ ਸੀਗੇ ਤੇ ਪੰਜਾਹ ਕੁ ਮਿੰਟ ਦਾ ਰਸਤਾ ਸੀਗਾ ਮੈਨੂੰ, ਤੇ ਅਸੀਂ ਇੱਕ ਵਜੇ ਪਹੁੰਚ ਗਏ ਸੀ ਉੱਥੇ। ਚਾਹ ਪਾਣੀ ਪੀਤਾ। ਤੇ ਵੈਸੇ ਹੁਣ ਤਾਂ ਅੱਗੇ ਵੱਲ ਨੂੰ ਮੈਰਿਜ ਦੇਖੀ ਵੀ ਨਹੀਂ ਜਾਂਦੀ ਦੋਸਤੋ, ਕਿਉਂਕਿ ਹੁਣ ਸਾਹਿਬ ਹੈਗਾ ਨਾ, ਤੇ ਸਾਹਿਬ ਦਾ ਕਰਕੇ ਫਿਰ ਬਈ ਇਹ ਥੋੜ੍ਹਾ ਜਿਹਾ ਡਰਦਾ ਢੋਲ ਢਮੱਕੇ ਤੋਂ। ਜੇ ਬਾਹਰ ਫੰਕਸ਼ਨ ਹੈ, ਡੀ ਜੇ ਡੂਜੇ ਚੱਲਦਾ ਤਾਂ ਇਹਨੂੰ ਅੰਦਰ ਰੱਖਣਾ ਪੈਂਦਾ, ਜੇ ਅੰਦਰ ਫੰਕਸ਼ਨ ਹੈ ਤਾਂ ਇਹਨੂੰ ਬਾਹਰ ਰੱਖਣਾ ਪੈਂਦਾ ਹੈਗਾ। ਚਲੋ ਕੋਈ ਗੱਲ ਨਹੀਂ, ਇੱਦਾਂ ਵੀ ਕੋਈ ਗੱਲ ਨਹੀਂ, ਵਿਆਹ ਆਪਾਂ ਬੜੇ ਦੇਖੇ ਨੇ ਤੇ ਇਹਦੇ ਨਾਲ ਹੀ ਹੈ ਸਾਰਾ ਕੁਛ। ਮੈਨੂੰ ਤਾਂ ਕੋਈ ਇੱਦਾਂ ਖੈਰ ਲੱਗਦਾ ਵੀ ਨਹੀਂ ਹੁੰਦਾ ਹੈਗਾ। ਮਾੜਾ ਮੋਟਾ ਜਿਹੜਾ ਆਪਾਂ ਖਾਣਾ ਹੁੰਦਾ ਉਹ ਖਾ ਲਈਦਾ ਹੈਗਾ। ਜ਼ਿਆਦਾਤਰ ਤਾਂ ਅੱਜ ਕੱਲ੍ਹ ਪਲੇਟ ਸਿਸਟਮ ਹੀ ਚੱਲਦਾ ਸਾਰੇ, ਤੇ ਬਾਹਰ ਦਾ ਵੀ ਥੋੜ੍ਹਾ ਜਿਹਾ ਧਿਆਨ ਹੀ ਰੱਖੀਦਾ ਖਾਣ ਤੋਂ। ਤੁਸੀਂ ਵੀ ਮੈਂ ਕਹਿੰਦਾ ਵੀ ਧਿਆਨ ਹੀ ਰੱਖਿਆ ਕਰੋ, ਕਿਉਂਕਿ ਪਲੇਟ ਸਿਸਟਮ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੁਆਲਿਟੀ ਕੁਆਲਿਟੀ ਐਸੀ ਵੈਸੀ ਹੁੰਦੀ ਹੈ। ਤੇ ਫਰੂਟ ਲੈ ਲਓ, ਜੂਸ ਲੈ ਲਓ, ਇੱਦਾਂ ਦਾ ਕੋਈ ਮਾੜਾ ਮੋਟਾ ਬਸ ਰੋਟੀ ਪਾਣੀ ਖਾ ਲਓ, ਹੈ ਨਾ। ਤੇ ਉਹ ਖਾ ਖੂ ਕੇ ਫਿਰ ਸ਼ਗਨ ਸੁਗਨ ਜਿਹਾ ਦੇ ਕੇ, ਹੈ ਨਾ, ਤੇ ਆਪਾਂ ਤਾਂ ਟਾਈਮ ਨਾਲ ਹੀ ਨਿਕਲੇ ਆਏ ਸੀਗੇ। ਤੇ ਹੁਣ ਆਪਣੇ ਘਰੇ ਵੀ ਫੰਕਸ਼ਨ ਸੀਗਾ, ਮੈਂ ਤੁਹਾਨੂੰ ਦੱਸਦਾ ਉਹਦੇ ਸੰਬੰਧ 'ਚ। ਫਿਰ ਆਪਣੇ ਕੋਲ ਹਲਵਾਈ ਨੇ ਆਉਣਾ ਸੀ, ਟੈਂਟ ਵਾਲੇ ਬਾਈ ਨੇ ਆਉਣਾ ਸੀਗਾ, ਤੇ ਉਹ ਮੈਨੂੰ ਕਹਿੰਦੇ ਹੁਣੇ ਹੀ ਹੋ ਕੇ ਜਾ ਕੇ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਆ ਜਾਂਦਾ ਹੈਗਾ। ਮੈਂ ਉਹਨਾਂ ਨਾਲ ਡਿਸਕਸ ਜੀ ਕਰਨੀ ਸੀਗੀ ਪਹਿਲਾਂ, ਗੱਲਬਾਤ ਤਾਂ ਹੋ ਗਈ ਸੀ ਸਾਰੀ, ਆਪਣੇ ਹੀ ਬੰਦੇ ਨੇ। ਤੇ ਹੁਣ ਫਿਰ ਮੈਂ ਦੇਖਦਾ ਜਾ ਕੇ ਮਿਲਦਾ।
ਕਿਉਂਕਿ ਜਦੋਂ ਘਰੇ ਫੰਕਸ਼ਨ ਹੁੰਦਾ ਹੈਗਾ ਤੇ ਕੰਮ ਬਹੁਤ ਵੱਧ ਜਾਂਦੇ ਹੈਗੇ ਆ, ਹਨਾ। ਹੁਣ ਡੇਢ ਦੋ ਮਹੀਨੇ ਆਈਂ ਚੱਲ ਸੋ ਚੱਲ ਹੋਊਗਾ। ਬਾਜ਼ਾਰ ਚਲੇ ਜਾਓ, ਸਾਰਾ ਦਿਨ ਲੰਘ ਜਾਂਦਾ ਹੈਗਾ। ਬਾਕੀ ਹੋਰ ਸਮਾਨ ਸੱਪਾ ਲੈ ਆਓ, ਹਨਾ, ਇਹ ਕਰ ਲਓ, ਐਂ ਚੱਲੀ ਜਾਂਦਾ ਸਾਰਾ ਦਿਨ। ਹੁਣ ਮੈਂ ਆਪਣੇ ਪਿੰਡ ਪਹੁੰਚ ਗਿਆ ਸੀਗਾ, ਚਲੋ ਮੈਂ ਮਿਲਦਾ ਉਹਨੂੰ। ਹਾਂਜੀ ਦੋਸਤੋ, ਆਪਾਂ ਹੁਣ ਵਾਪਸੀ ਕਰਤੀ। ਸਾਰਾ ਆਪਣਾ ਕੈਟਰਿੰਗ ਦਾ ਡਿਸਾਈਡ ਹੋ ਗਿਆ ਹੈਗਾ, ਪੈਲਸ ਦਾ ਵੀ ਹੋ ਗਿਆ ਤੇ ਜਾਗੋ ਦਾ ਵੀ ਡਿਸਾਈਡ ਪੂਰਾ ਹੋ ਗਿਆ ਸਾਰਾ ਪ੍ਰੋਪਰ, ਤੇ ਸਾਰੀ ਗੱਲਬਾਤ ਹੋ ਗਈ, ਫਾਈਨਲ ਹੋ ਗਿਆ। ਬਸ ਹਲਵਾਈ ਵੱਲੋਂ ਸਾਰਾ ਹੁਣ ਸੌਦਾ ਰਹਿ ਗਿਆ, ਉਹ ਸੌਦਾ ਲਿਖ ਕੇ ਦਿੱਤਾ ਜਾਊਗਾ ਤੇ ਫਿਰ ਆਪਾਂ ਉਹ ਸਾਰਾ ਪ੍ਰਬੰਧ ਕਰ ਲਵਾਂਗੇ। ਤੇ ਬਾਕੀ ਜਿਹੜਾ ਆਪਣਾ ਘਰ ਦਾ ਦੋ ਤਿੰਨ ਦਿਨ ਦਾ ਚੱਲਣਾ ਹੈਗਾ, ਜਾਗੋ ਦਾ ਚੱਲਣਾ, ਇੱਕ ਦਿਨ ਦਾ ਗੈਬ ਹੈ ਜਾਂ ਅਗਲੇ ਦਿਨ ਦਾ ਬਰਾਤ ਦਾ ਹੈਗਾ, ਉਹ ਵੀ ਸਾਰਾ ਕਲੀਅਰ ਹੋ ਗਿਆ। ਤੇ ਜੋ ਵੀ ਰੋਟੀ ਪਾਣੀ ਬਣਨਾ ਹੈਗਾ ਜਾਂ ਆਪਾਂ ਨੂੰ ਜਿੰਨੇ ਵਰਕਰਾਂ ਦੀ ਲੋੜ ਹੈਗੀ ਆ ਉਹ ਘਰ, ਉਹ ਵੀ ਸਾਰਾ ਫਾਈਨਲ ਹੋ ਗਿਆ। ਤੇ ਟੈਂਟ ਦਾ ਵੀ ਸਾਰਾ ਕਲੀਅਰ ਹੋ ਗਿਆ ਤੇ ਜੋ ਲੜੀਆਂ ਲਾਉਣੀਆਂ ਜਾਂ ਡੀਜੇ ਕੁਛ ਵੀ ਲੱਗਣਾ ਹੈਗਾ, ਉਹ ਸਾਰਾ ਆਪਣਾ ਕਲੀਅਰ ਹੋ ਗਿਆ। ਤੇ ਮੇਨ ਪ੍ਰਬੰਧ ਆਪਣਾ ਇਹ ਸੀਗਾ, ਬਸ ਹੁਣ ਕੱਪੜੇ ਦਾ ਰਹਿ ਗਿਆ ਤੇ ਜਾਗੋ ਦਾ ਤੇ ਪੈਲਸ ਦਾ ਕਲੀਅਰ ਹੋ ਗਿਆ। ਤੇ ਹੁਣ ਆਪਾਂ ਸਾਰਾ ਕੱਪੜੇ ਦਾ ਕਰਾਂਗੇ ਤੇ ਬਾਕੀ ਜਿਹੜੇ ਕੰਮ ਆਪਾਂ ਕਰਨੇ ਹੈਗੇ ਉਹ ਹੁਣ ਆਪਾਂ ਬੜੀ ਆਸਾਨੀ ਨਾਲ ਕਰ ਲਵਾਂਗੇ। ਤੇ ਜਾਂ ਭੈਣ ਦੇ ਨਾਲ ਜਿਵੇਂ ਆਪਾਂ ਬਾਜ਼ਾਰ 'ਚ ਜਾਣਾ, ਉਹ ਸਾਰਾ ਚੱਲਾਂਗੇ। ਹੁਣ ਮੈਂ ਆ ਗਿਆ ਸੀਗਾ ਵਾਪਸ ਬਰਗਾੜੀ ਤੇ ਤੋਂ ਬਾਅਦ ਇੱਕ ਮੈਰਿਜ ਆਪਾਂ ਨਾਲ ਹੋਰ ਹੈ। ਇੱਕ ਤਾਂ ਸੁਬਾਹ ਦੇਖ ਕੇ ਆਏ ਸੀ, ਤੁਹਾਨੂੰ ਦੱਸਿਆ ਹੈਗਾ, ਤੇ ਇੱਕ ਮੈਰਿਜ ਇੱਥੇ ਨਾਲ ਚੱਲ ਰਹੀ ਹੈ, ਉਹ ਕੋਈ ਗੀਤ ਗੂਤ ਜਿਹੜੇ ਬੁੜੀਆਂ ਗਾਉਂਦੀਆਂ ਹੈਗੀਆਂ ਉਹ ਚੱਲ ਰਹੇ ਹੈਗੇ। ਤੇ ਉੱਥੇ ਬੱਚੇ ਉੱਥੇ ਆ ਤੇ ਮੈਂ ਉੱਥੇ ਜਾਣਾ ਸੀਗਾ, ਹੁਣ ਮੈਂ ਉੱਥੇ ਪਹੁੰਚਦਾ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਜਿੱਥੇ ਆਪਾਂ ਜਾਣਾ ਸੀ। ਗੀਤ ਚੱਲ ਰਹੇ ਸੀ ਉੱਥੇ, ਵਿਆਹ ਸਟਾਰਟ ਹੈ ਜਿੱਥੇ, ਤੇ ਲੇਡੀਜ਼ ਜਿਹੜੇ ਗੀਤ ਗੂਤ ਗਾਉਂਦੀਆਂ ਹੈਗੀਆਂ, ਤੇ ਆਪਾਂ ਦੇਖਦੇ ਆ ਜਾ ਕੇ ਹੁਣ ਕੀ ਬਣ ਰਿਹਾ ਹੈਗਾ।
Bye.
ਲੈ ਰੌਣਕਾਂ ਬਣੀਆਂ ਪਈਆਂ ਸਾਹਿਬ ਤਾਂ ਯਾਰ, ਹਨਾ। ਆਵੇ ਟਰੈਕਟਰ ਖੜੇ ਪੁੱਤ, ਆਵੇ ਟਰੈਕਟਰ ਖੜੇ ਆ, ਆਵੇ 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 ਸਿਲੰਡਰ ਵੇਖ ਰੱਖੇ।
ਦੋ ਤੇਰੇ ਤੇ ਤੇ ਤੇਰੇ।
ਆ ਗਿਆ, ਆ ਗਿਆ, ਆਵੇ।
ਦੋਸਤੋ, ਕਈ ਬੰਦੇ ਹਾਸੇ ਤਾਂ ਮੈਂ ਦੇਖੇ ਨਹੀਂ ਕਦੇ ਉਹਨਾਂ ਦੇ, ਪਰ ਹਾਸੇ ਬਣਾ ਦਿੰਦੇ ਕਈ ਵਾਰ। ਹਾਂ, ਹਨੇਰਾ ਥੋੜ੍ਹਾ ਜਿਹਾ ਜ਼ਿਆਦਾ, ਸਿਲੰਡਰ ਵੇਖੋ ਲਾਈਨ 'ਚ ਲਾਏ ਪਏ, ਹਾਸਾ ਹੀ ਬਣਾਇਆ ਪਿਆ ਹੈਗਾ। ਹੂੰ ਹਾਸੇ ਕਿੱਥੋਂ ਮਰਜ਼ੀ ਪੈਦਾ ਕਰ ਲਓ, ਪਰ ਮੈਨੂੰ ਇਹ ਹਾਸੇ ਵਾਲੀ ਗੱਲ ਜੀ ਲੱਗੀ। ਇਹ ਇੱਕ ਲਾਈਨ ਸਾਰ ਲਾਏ ਹੋਏ ਪਏ ਆ ਤੇ ਬਾਕੀ ਗੀਤ ਸੰਗੀਤ ਅੰਦਰ ਚੱਲ ਰਿਹਾ ਹੈਗਾ। ਤੇ ਆਪਾਂ ਤਾਂ ਬਈ ਉਹਨਾਂ ਨੇ ਰੋਟੀ ਪਰੋਸਤੀ ਆਉਣ ਸਾਰ ਕਹਿੰਦੇ ਖਾਓ। ਚਲੋ ਆਪਾਂ ਖਾ ਲਈਏ। ਕਿਹਦੀ ਫੱਟੀ ਹੈ ਇਹ?
ਮੰਮਾ ਦੀ।
ਜਾਂ ਮਾਮੀ ਜੀ ਨੂੰ ਦੇ ਦੇ, ਜਾਂ ਮਾਮੀ ਜੀ ਨੂੰ ਦੇ ਦੇ, ਜਾਂ ਦੇ ਦੇ ਮਾਮੀ ਜੀ ਨੂੰ ਦੇ ਦੇ, ਦੇ ਮਾਮੀ ਜੀ ਨੂੰ।
ਦੀ। ਮੰਮਾ ਦੀ ਉਹ ਆ ਗਏ।
ਮੰਮਾ ਜੀ ਹਾਂ, ਗਲਾ ਸਾਫ਼ ਕਰਦੇ ਆ।
ਪਾਣੀ ਦੇ ਦਿਆ।
ਮਾਸੜ ਕਿੱਥੇ ਗਏ? ਕਿੱਥੇ ਗਏ ਮਾਸੜ ਜੀ?
ਪਾਣੀ ਦੇ ਦਿਆ।
ਪਾਣੀ ਲੈ ਕੇ ਗਏ।
ਦੇ।
ਸਹਿ ਬੈਠ ਜਾ ਪੁੱਤ, ਠੰਡ ਵਾਲੀ ਐ, ਅੱਗ ਸੇਕ ਲਾ ਜਾ।
ਕੋਈ ਨੀ ਕੋਈ ਨੀ।
ਆਵੇ
ਹਾਂਜੀ।
ਕੋਲੇ ਵਧੀਆ, ਆ ਜਾ, ਆ ਜਾ ਭੱਜ ਕੇ।
ਹੁਣ ਤਾਂ ਹਜ਼ਾਰ ਰੁਪਈਆ ਚੱਲਦਾ।
ਓਹੋ, ਠੰਡ ਬਹੁਤ ਆ ਦੋਸਤੋ। ਆ ਜਾ, ਆ ਜਾ ਇੱਥੇ।
ਹੂੰ।
ਹੂੰ ਕੀ ਆ, ਚੱਲੀਏ ਫਿਰ ਆਪਾਂ?
ਉਹ ਕਾਸ਼ ਨਹੀਂ ਗਾ ਭਰਾਵਾ, ਮੈਂ ਕੀ ਕਰਾਂ, ਕਾਸ਼ ਨਹੀਂ ਗਾ।
ਠੰਡ ਵੀ ਹੋ ਗਈ ਹੈ ਨਾ ਹੁਣ।
ਠੀਕ ਆ ਚਾਚੀ।
ਆ ਜਾ, ਅੱਗ ਸੇਕ ਲਾ ਪੁੱਤ, ਆਵੇ ਠੰਡ ਕਿੰਨੀ ਆ ਜਾ।
ਠੀਕ ਆ।
ਆ ਜਾਓ, ਆ ਜਾ। ਕੀ ਆ, ਕੀ ਆ, ਆ ਜਾ, ਆ ਜਾ,
ਹੁਣ ਮੈਂ ਕੀ ਕਰਾਂ, ਮਾਮਾ ਤਾਂ ਸੁੱਤਾ ਪਿਆ ਹੁਣ ਇਸ ਵੇਲੇ।
ਆ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਲੌਗ ਦੇ ਦੂਸਰੇ ਦਿਨ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸੁਬਾਹ ਦੇ ਵੱਜ ਗਏ ਅੱਠ ਕੁ, ਤੇ ਆਪਾਂ ਮੈਨੂੰ ਲੱਗਦਾ ਮੈਂ ਅੱਜ ਲੇਟ ਹੀ ਉੱਠਿਆ ਸੀਗਾ, ਕਿਉਂਕਿ ਕੱਲ੍ਹ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਪ੍ਰੋਗਰਾਮ 'ਤੇ ਗਏ ਸੀ, ਤੇ ਬਾਅਦ ਦੇ ਵਿੱਚ ਵੀ ਇੱਥੇ ਇੱਕ ਵਿਆਹ ਤੇ ਉੱਥੇ ਜਿਹੜਾ ਗਾ ਗੀਤ ਗੂਤ ਗਾਉਂਦੀਆਂ ਬੁੜੀਆਂ ਉਹ ਸੀਗੇ, ਤੇ ਉੱਥੇ ਸੀਗੇ, ਤੇ ਰਾਤੀ ਫਿਰ ਲੇਟ ਆਏ ਉੱਧਰੋਂ, ਤੇ ਉੱਠਣ 'ਚ ਵੀ ਥੋੜ੍ਹਾ ਜਿਹਾ ਲੇਟ ਹੀ ਹੋ ਗਏ। ਤੇ ਸਾਹਿਬ ਸਿੰਘ ਹੁਣ ਉੱਠਿਆ ਫਿਰਦਾ ਹੈਗਾ, ਤੇ ਮੇਰਾ ਜਿਹੜਾ ਬੁਟੀਕ ਦੇ ਕੰਮਾਂ ਦੇ ਵਿੱਚ ਅਸੀਂ ਪੇਂਟ ਦਾ ਕੰਮ ਕਰਦੇ ਹੈਗੇ ਹਾਂ ਸਾਰਾ, ਤੇ ਉਹਦੇ ਵਿੱਚ ਫਿਰ ਮੈਨੂੰ ਵੀ ਹੱਥ ਵਟਾਉਣਾ ਪੈਂਦਾ ਨਾਲ, ਕਿਉਂਕਿ ਇਕੱਲੇ ਨੂੰ ਤਾਂ ਸਾਹਿਬ ਕਰਨ ਨਹੀਂ ਦਿੰਦਾ ਧਨਪ੍ਰੀਤ ਨੂੰ, ਤੇ ਮੈਂ ਉਹਦੇ ਨਾਲ ਕੁਛ ਨਾ ਕੁਛ ਕਰਾ ਦਿੰਦਾ ਹੁੰਦਾ। ਅਤੇ ਉਹ ਦੁਪੱਟਾ ਜਿਹਾ ਫਿੱਟ ਕਰਨਾ ਸੀ, ਉਹਨੇ ਮੈਨੂੰ ਸਿਖਾ ਤਾ ਸੀ ਅਤੇ ਉਹ ਮੈਂ ਲਾ ਦਿੰਦਾ ਹੁੰਦਾ, ਫਿੱਟ ਕਰਤਾ। ਅਤੇ ਤਾਈ ਜੀ ਵੀ ਆ ਗਏ ਸੀ, ਤਾਈ ਜੀ ਲੇਟ ਹੀ ਆਏ ਨੇ, ਅਤੇ ਉਹ ਬਣਾਉਂਦੇ ਹੈਗੇ ਅੱਜ ਪਾਲਕ ਵਾਲੇ ਪਰੌਂਠੇ। ਅਤੇ ਮੈਂ ਹੁਣ ਇੱਧਰ ਬਾਹਰ ਆਇਆ ਸੀ, ਟੂਟੀ ਆ ਗਈ ਸੀਗੀ ਅਤੇ ਪਾਣੀ ਲਾਉਣਾ ਸੀਗਾ ਸਬਜ਼ੀ ਨੂੰ। ਸਬਜ਼ੀ ਬੜੀ ਸੋਹਣੀ ਹੋਈ ਪਈ ਹੈ, ਮੈਂ ਦਿਖਾਉਣਾ ਤੁਹਾਨੂੰ ਸਾਰੀ। ਅਤੇ ਆਹ ਦੇਖੋ, ਥੋੜ੍ਹੇ ਛੋਲੇ ਆਪਾਂ ਪਹਿਲਾਂ ਲਾ ਲਏ ਸੀਗੇ, ਪਹਿਲਾਂ ਉਹ ਤਾਂ ਵਰਤ ਲਏ ਸੀ ਸਾਰੇ, ਦੁਬਾਰਾ ਲਾਏ ਸੀ ਮੈਂ। ਥੋੜ੍ਹੇ ਜਿਹੇ ਹੈ ਤਾਂ ਨਰਮ ਹੀ ਹੈ। ਤੇ ਇਹ ਚਟਨੀ ਚੁਟਨੀ 'ਚ ਪਾ ਲਈਦੇ। ਤੇ ਆ ਆਲੂ ਦਿਖਾਉਣਾ ਤੁਹਾਨੂੰ, ਸਿਰਫ ਦੇਸੀ ਰੇਹ 'ਤੇ ਹੈ। ਆਹ ਲਸਣ ਆ ਗਿਆ ਆਪਣਾ ਇੱਧਰ, ਤੇ ਪਾਣੀ ਇਹਨੂੰ ਬਿਲਕੁਲ ਨਹੀਂ ਲਾਇਆ ਹੈਗਾ। ਤੇ ਮੈਂ ਪਾਣੀ ਲਾਉਣਾ, ਇੱਧਰ ਵਾਲੀ ਸਬਜ਼ੀ ਨੂੰ ਵੀ ਲਾਉਣਾ ਹੈਗਾ। ਮੇਥੇ ਆਪਾਂ ਸਾਰੇ ਖਾ ਲਏ, ਬਹੁਤ ਭਾਰੇ ਸੀਗੇ। ਆ ਬਸ ਥੋੜ੍ਹੇ ਜਿਹੇ ਖੜ੍ਹੇ ਹੈਗੇ ਆ। ਗੋਭੀ ਹੋਈ ਖੜ੍ਹੀ ਹੈਗੀ, ਬੜੀ ਭਾਰੀ ਬਣ ਗਏ ਫੁੱਲ। ਆ ਦੇਖੋ, ਬੜੇ ਸੋਹਣੇ ਫੁੱਲ ਬਣੇ। ਤੇ ਮੈਂ ਹੁਣ ਇਹਨੂੰ ਸਬਜ਼ੀ ਨੂੰ ਪਾਣੀ ਲਾਉਣਾ ਸੀਗਾ, ਉਧਰ ਵੀ ਲਾਉਣਾ ਹੈਗਾ। ਬਸ ਉਨੀ ਕੁ ਲਾਈ ਦੀ ਹੈ ਜਿੰਨੀ ਕੁ ਆਪਣੇ ਵਾਸਤੇ ਆਪਾਂ ਨੂੰ ਲੋੜ ਹੈਗੀ ਹੈ। ਤੇ ਹੁਣ ਟੂਟੀ ਆਈ ਸੀ, ਮੈਂ ਲਾ ਦਿਆਂ ਪਾਣੀ। ਦੋਸਤੋ, ਹੁਣ ਆਪਾਂ ਖਾਂਦੇ ਹਾਂ ਰੋਟੀ। ਰੋਟੀ ਦਾ ਟਾਈਮ ਹੋ ਗਿਆ, ਵੈਸੇ ਲੇਟ ਹੀ ਹੋਏ ਪਏ ਹਾਂ। ਤੇ ਅੱਜ ਤਾਈ ਜੀ ਨੇ ਬਣਾਇਆ ਹੈਗਾ ਪਾਲਕ ਪਰੌਠਾ। ਆ ਜਾਓ ਫਿਰ ਤੁਸੀਂ ਵੀ ਖਾਓ। ਤੇ ਅੱਜ ਦਾ ਵੀਡੀਓ ਤੁਹਾਨੂੰ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।